ਪੰਜਾਬ ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ ਅਤੇ ਇਸੇ ਤਰ੍ਹਾਂ ਦਾ ਹੀ ਮਾਮਲਾ ਫਗਵਾੜਾ ਤੋਂ ਸਾਹਮਣੇ ਆਇਆ, ਜਿੱਥੇ ਕਿ ਐਸ ਬੀ ਆਈ ਬੈਂਕ ਦੇ ਏਟੀਐਮ ਨੂੰ ਲੁਟੇਰਿਆਂ ਨੇ ਨਿਸ਼ਾਨਾ ਬਣਾਇਆ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਜਾਂਚ ਕਰ ਰਹੇ ਹਨ ਅਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਬੈਂਕ ਮੁਲਾਜ਼ਮਾਂ ਵੱਲੋਂ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਕਿੰਨਾ ਉਹਨਾਂ ਦਾ ਕੈਸ਼ ਲੈ ਕੇ ਲੁਟੇਰੇ ਫਰਾਰ ਹੋਏ ਹਨ ਅਤੇ ਉਹਨਾਂ ਨੇ ਕਿਹਾ ਕਿ ਇਹ ਸਾਰਾ ਹੀ ਹੁਣ ਸੀਸੀਟੀਵੀ ਕੈਮਰੇ ਵੀ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਲੁਟੇਰਿਆਂ ਨੂੰ ਜਲਦ ਹੀ ਕਾਬੂ ਕੀਤਾ ਜਾਵੇਗਾ। ਪਰ ਸਵਾਲ ਇਹ ਹੈ ਕਿ ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ ਵਿੱਚ ਵੱਧਦੀਆਂ ਹੀ ਜਾ ਰਹੀਆਂ ਹਨ ਅਤੇ ਇਹ ਲੁਟੇਰੇ ਹਮੇਸ਼ਾ ਹੀ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਜਾਂਦੇ ਹਨ। ਹੁਣ ਇਹ ਦੇਖਣਾ ਹੋਵੇਗਾ ਇਹਨਾਂ ਲੁਟੇਰਿਆਂ ਨੂੰ ਪੁਲਿਸ ਕਦੋਂ ਤੱਕ ਕਾਬੂ ਕਰਨ ਵਿੱਚ ਸਫਲਤਾ ਹਾਸਲ ਕਰਦੀ ਹੈ ਅਤੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕਦੋਂ ਤੱਕ ਲੁਟੇਰੇ ਜੋ ਹਨ ਉਹ ਸਾਹਮਣੇ ਆਉਂਦੇ ਹਨ, ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਕੁਝ ਵੀ ਹੋ ਸਕਦਾ, ਸਭ ਦਾ ਰੋਲ ਹੈ ਵਿੱਚ, ਸਾਰਿਆਂ ਤੇ ਐਕਸ਼ਨ ਲਿਆ ਜਾਵੇ।
ਲੱਗ ਕਹਿ ਸਕਦੇ ਆਪਾਂ, ਲੱਗਦਾ ਵੀ ਬੈਂਕ ਵਾਲਿਆਂ ਦਾ ਰੋਲ ਹੋਗਾ।
ਬੈਂਕ ਵੱਲੋਂ ਕੋਈ ਸੂਚਨਾ ਨਹੀਂ ਆਈ।
ਜਿੰਨੀ ਸਾਨੂੰ ਹੁਣ ਤੱਕ ਇਨਫੋਰਮੇਸ਼ਨ ਹੈ, ਇਹਨਾਂ ਦੇ ਸਰਵੇਲੈਂਸ ਸਿਸਟਮ ਡਿਪਲੋਇਡ ਹੁੰਦੇ ਆ ਤੇ ਸਰਵੇਲੈਂਸ ਸਿਸਟਮ ਤੇ ਈਮੇਲ ਜਾਂਦੀ ਹੈ। ਇਹਨਾਂ ਦਾ ਆਪਣਾ ਕੰਟਰੋਲ ਰੂਮ ਸੈਟਅਪ ਹੁੰਦਾ ਹੈ। ਕੰਟਰੋਲ ਰੂਮ ਤੇ ਚੌਵੀ ਘੰਟੇ ਬੰਦੇ ਡਿਪਲੋਇਡ ਹੁੰਦੇ ਆ, ਜਿਨ੍ਹਾਂ ਦੀ ਰਿਸਪੌਂਸਿਬਿਲਿਟੀ ਹੈ ਪੁਲਿਸ ਨੂੰ, ਬੈਂਕ ਮੈਨੇਜਰ ਨੂੰ, ਸਭ ਨੂੰ ਅਲਰਟ ਕਰਨਾ ਜਿੱਦਾਂ ਹੀ ਈਮੇਲ ਆਉਂਦੀ ਹੈ ਏਟੀਐਮ ਦੇ ਨਾਲ ਛੇੜਖਾਨੀ ਦੀ। ਨਾ ਕਿਸੇ ਨੇ ਬੈਂਕ ਦੇ ਮੈਨੇਜਰ ਨੂੰ, ਬੈਂਕ ਮੈਨੇਜਰ ਦੀ ਕਹਿਣ ਦੇ ਮੁਤਾਬਿਕ ਕੋਈ ਫੋਨ ਨਹੀਂ ਆਇਆ, ਕੋਈ ਅਲਰਟ ਨਹੀਂ ਕੀਤਾ। ਮੁਕਾਮੀ ਪੁਲਿਸ ਨੂੰ ਕਿਸੇ ਨੇ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ। ਇੱਕ ਈਮੇਲ ਦੇ ਸਹਾਰੇ ਅਸੀਂ ਕਿਵੇਂ ਪੂਰੇ ਬੈਂਕ ਦੀ ਏਟੀਐਮ ਦੀ ਸਿਕਿਉਰਿਟੀ ਨੂੰ ਛੱਡ ਕੇ ਜਾ ਸਕਦੇ ਹਾਂ? ਤਾਂ ਬਿਲਕੁਲ ਵੀ ਮੰਨਣਯੋਗ ਗੱਲ ਨਹੀਂ।
ਮੈਮ, ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਬੈਂਕ ਵਾਲਿਆਂ ਦੀ ਕੀ ਅਣਗਹਿਲੀ ਲੱਗਦੀ ਹੈ? ਕੀ ਲੱਗਦਾ ਬੈਂਕ ਵਾਲਿਆਂ ਨੂੰ?
ਬੈਂਕ ਵਾਲਿਆਂ ਦੀ ਬਹੁਤ ਵੱਡੀ ਅਣਗਹਿਲੀ ਹੈ। ਨਾ ਕਿਤੇ ਸਿਕਿਉਰਿਟੀ ਗਾਰਡ ਡਿਪਲੋਇਡ ਹੈ, ਨਾ ਇਹਨਾਂ ਦਾ ਸਰਵੇਲੈਂਸ ਸਿਸਟਮ ਵਰਕ ਕਰ ਰਿਹਾ ਹੈ, ਨਾ ਇਹਨਾਂ ਦੇ ਡੀਵੀਆਰਸ ਵਰਕ ਕਰ ਰਹੇ ਹੈ।
ਤੇ ਮੈਮ, ਐਸਪੀ ਸਾਹਿਬ ਫਿਰ ਬਣਦੀ ਕਾਰ ਹੈ ਇਹਨਾਂ ਤੇ ਵੀ ਕੀਤੀ ਜਾਵੇ, ਕਰਨੀ ਚਾਹੀਦੀ ਫਿਰ ਤੇ।
ਬਿਲਕੁਲ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਏਗੀ ਤੇ ਪੁਲਿਸ ਵੱਲੋਂ ਰਿਟਨ ਇਹਨਾਂ ਨੂੰ ਗਾਈਡਲਾਈਨਸ ਦਿੱਤੀਆਂ ਜਾਂਦੀਆਂ, ਇੰਸਟਰਕਸ਼ਨਸ ਦਿੱਤੀਆਂ ਜਾਂਦੀਆਂ, ਇਸ ਦੇ ਬਾਵਜੂਦ ਇਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ। ਤੇ ਹਰ ਲੈਵਲ ਤੇ, ਬੈਂਕ ਦੇ ਜ਼ੋਨਲ ਲੈਵਲ ਤੇ, ਸਿਕਿਉਰਿਟੀ ਲੈਵਲ ਤੇ, ਸੀਸੀਟੀਵੀ ਕੈਮਰਾਜ਼ ਦੀ ਜਿਹੜੀ ਇਹਨਾਂ ਦੀ ਆਊਟਸੋਰਸਡ ਕੰਪਨੀ ਹੈ, ਹਰ ਲੈਵਲ ਤੇ ਇਹਨਾਂ ਵੱਲੋਂ ਲੈਪਸ ਹੈ। ਤੇ ਇਸ ਚੀਜ਼ ਨੂੰ ਡੈਫੀਨੇਟਲੀ ਪੁਲਿਸ ਵੱਲੋਂ ਵੀ ਇਸ ਚੀਜ਼ ਤੇ ਪੂਰਾ ਗੌਰ ਫਰਮਾਇਆ ਜਾਏਗਾ ਤੇ ਸਰਕਾਰ ਨੂੰ ਵੀ ਅਸੀਂ ਲਿਖ ਕੇ ਭੇਜਾਂਗੇ ਕਿ ਇਸ ਚੀਜ਼ ਤੇ ਐਕਸ਼ਨ ਲਿਆ ਜਾਵੇ।
ਲੱਗਦਾ ਵੀ ਅੱਜ ਫਗਵਾੜਾ ਪੁਲਿਸ ਵੱਲੋਂ ਇੱਕ ਵੱਡਾ ਐਕਸ਼ਨ ਕੀਤਾ ਜਾਏਗਾ ਬੈਂਕ ਵਾਲਿਆਂ ਤੇ।
ਅਸੀਂ ਸਾਰੀ ਚੀਜ਼ ਇਨਵੈਸਟੀਗੇਟ ਕਰ ਰਹੇ ਹਾਂ। ਇਨਵੈਸਟੀਗੇਸ਼ਨ ਦੇ ਵਿੱਚ ਜੋ ਜੋ ਆਏਗਾ, ਜਿਸ ਜਿਸ ਦੀ ਸ਼ਮੂਲੀਅਤ ਆਏਗੀ, ਜਿਸ ਜਿਸ ਦਾ ਲੈਪਸ ਆਏਗਾ, ਹਰ ਕਿਸੇ ਤੇ ਐਕਸ਼ਨ ਲਿਆ।
ਨਾ ਜੀ ਆਪਣਾ?
ਅਜੇ ਕੁਮਾਰ ਆ ਜੀ, ਬਲਾਕ ਸੰਮਤੀ ਮੈਂਬਰ, ਸਾਬਕਾ ਸਰਪੰਚ।
ਹਾਂ ਸਰ, ਕੀ ਮਾਮਲਾ ਕੀ ਇੱਕ ਜਿਹੜਾ ਖਜੂਰਲੇ ਪਿੰਡ ਦੇ ਵਿੱਚ ਤੁਸੀਂ ਅੱਜ ਬੈਂਕ ਦੇ ਬਾਹਰ ਖੜ੍ਹੇ ਆ?
ਇਹ ਰਾ- ਰਾਤ ਡੇਢ ਦੋ ਵਜੇ ਦੇ ਵਿੱਚ ਏਟੀਐਮ ਲੁੱਟ ਕੇ ਲੈ ਗਏ ਜੀ।
ਕੋਈ ਕੋਈ ਕੈਸ਼ ਵਗੈਰਾ ਹੈਗਾ ਸੀ? ਇਹ ਕਿੰਨਾ ਕੁ ਸੀਗਾ ਸਰ?
ਕੈਸ਼ ਹਾਂਜੀ ਹੈਗਾ ਸੀ। ਕੈਸ਼ ਇੱਦਾਂ ਨਹੀਂ ਦੱਸਿਆ ਟੋਟਲ ਕੈਸ਼ ਹੈਗਾ ਸੀ। ਹਾਂਜੀ, ਅੰਦਾਜ਼ਾ ਉੱਦਾਂ ਵੀ ਵਿੱਚ ਹੀ ਦੱਸਿਆ ਨਹੀਂ ਕੈਸ਼ ਪੂਰਾ ਮੇਰੇ ਹਿਸਾਬ ਨਾਲ ਜੀ।
ਆਈਡੀਆ ਕਿੰਨਾ ਕੁ ਫੇਰ ਵੀ? ਅਠਾਈ ਹੈ ਜੀ?
ਅਠਾਈ ਕੁ ਲੱਖ ਰੁਪਏ ਦੱਸ ਦੱਸੀ।
ਹਾਂ ਠੀਕ, ਅਠਾਈ ਕੁ ਲੱਖ ਰੁਪਏ ਵਿੱਚ ਸੀਗਾ ਅਤੇ ਸਾਰਾ ਹੀ ਲੈ ਗਏ?
ਹਾਂਜੀ, ਸਾਰੇ ਲੈ ਗਏ, ਅ, ਕੱਟਣਾ ਕੱਟ ਗਏ। ਹਾਂਜੀ, ਬੰਦੇ ਟਰੇਸ ਨਹੀਂ ਹੋਏ ਹਾਲੇ ਜੀ।
ਅਤੇ ਅਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਜੀ?
ਸਾਨੂੰ ਫੋਨ ਆਇਆ ਸੀ ਜਿਹੜੇ ਬੈਂਕ ਇੱਥੇ ਕੰਮ ਕਰਦੇ ਜੀ।
ਹਾਂਜੀ, ਅਤੇ ਪੁਲਿਸ ਮੌਕੇ 'ਤੇ?
ਹਾਂਜੀ, ਮੌਕੇ 'ਤੇ ਆ ਗਏ ਐਸ ਐਚ ਓ ਸਾਹਿਬ, ਐਸ ਐਚ ਓ ਸਾਹਿਬ, ਡਿਪਟੀ ਸਾਹਿਬ ਆਏ ਆ ਜੀ।
ਹਾਂਜੀ, ਪੁਲਿਸ ਪੁਲਿਸ ਨੂੰ ਸੂਚਨਾ ਦੇ ਤੀ?
ਹਾਂਜੀ ਹਾਂਜੀ ਆ ਗਏ ਸੀ, ਮੌਕੇ 'ਤੇ ਆ ਗਏ ਜੀ।
ਕੋਈ ਕੈਮਰੇ 'ਚ ਆਏ ਬੰਦੇ?
ਕੈਮਰੇ 'ਚ ਆਉਂਦੇ ਆ ਪਰ ਅ, ਤਾਰਾਂ ਵੱਢਤੀਆਂ ਜੀ ਉਹਨੇ।
ਕੀ ਮਾਮਲਾ ਇੱਕ ਜਿਹੜਾ ਖਜੂਰ ਤੁਸੀਂ ਬੈਂਕ ਦੇ ਵਿੱਚ ਆਏ ਤੇ ਕੀ ਮਾਮਲਾ ਸਾਰਾ ਹੁਣ ਤੱਕ ਆਇਆ ਸਾਹਮਣੇ?
ਮਾਮਲਾ ਕੀ ਸਾਹਮਣੇ?
ਇਹ ਖਜੂਰਲੇ ਪਿੰਡ ਦੇ ਵਿੱਚ ਏਟੀਐਮ ਲੱਗਾ ਹੋਇਆ ਸੀ, ਐਸ ਬੀ I ਦੀ ਇੱਥੇ ਬ੍ਰਾਂਚ ਆ, ਅਤੇ ਉਹ ਰਾਤ ਜਿਹੜਾ ਏਟੀਐਮ ਬ੍ਰੇਕ ਹੋਣ ਦੀ ਇਨਫੋਰਮੇਸ਼ਨ ਮਿਲੀ ਆ। ਸਰਪੰਚ ਨੇ ਸਾਨੂੰ ਇਹ ਇਨਫੋਰਮੇਸ਼ਨ ਦਿੱਤੀ ਆ ਕਿ ਇੱਦਾਂ ਜਿਹੜਾ ਆ ਉਹ ਬ੍ਰੇਕ ਹੋਇਆ ਏਟੀਐਮ ਸਾਡੇ ਪਿੰਡ ਦਾ। ਬੈਂਕ ਵੱਲੋਂ ਕੋਈ ਵੀ ਜਿਹੜੀ ਆ ਅਜੇ ਤੱਕ ਇਨਫੋਰਮੇਸ਼ਨ ਜਿਹੜੀ ਆ ਜਾਂ ਫੁਟੇਜ ਵਗੈਰਾ ਪ੍ਰੋਵਾਈਡ ਨਹੀਂ ਕਰਾਈ ਗਈ, ਅਤੇ ਨਾ ਹੀ ਇਹਨਾਂ ਨੇ ਅਜੇ ਤੱਕ ਜਿਹੜਾ ਆ ਉਹ ਜਿਹੜਾ ਏ ਐਨ ਸੀ ਇਹਨਾਂ ਦੀ ਇੱਕ ਤਰੀਕ ਤੋਂ ਹੀ ਜਿਹੜੀ ਬੰਦ ਆ। ਕਾਫੀ ਵੱਡਾ ਲੈਕ ਹੈ ਜੀ ਇਹਨਾਂ ਦੇ ਬੈਂਕ ਦੇ ਵਿੱਚ। ਬਾਕੀ ਫਰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਡਿਪਟੀ ਸਾਹਿਬ, ਇੱਕ ਅਮਾਉਂਟ ਵਗੈਰਾ ਕਿੰਨੀ ਦੱਸੀ ਇਹਨਾਂ ਨੇ ਕੁਛ?
ਸਰ ਅਮਾਊਂਟ ਵਗੈਰਾ?
ਅਮਾਊਂਟ ਅਜੇ ਕਰ ਰਹੇ ਆ ਜੀ। ਇਹਨਾਂ ਨੇ ਗਾਰਡ ਵੀ ਜਿਹੜਾ ਇਹਨਾਂ ਨੂੰ ਕਾਫੀ ਅਸੀਂ ਲੈਟਰ ਜਾਰੀ ਕੀਤੇ ਸੀ ਕਿ ਗਾਰਡ ਇੱਥੇ ਰੱਖਿਆ ਜਾਵੇ। ਇਸ ਤੋਂ ਪਹਿਲਾਂ ਵੀ ਇੱਕ ਬਾਈ ਦੇ ਵਿੱਚ ਵੀ ਇੱਥੇ ਹੋਈ ਸੀ ਅਟੈਂਪਟ, ਉਦੋਂ ਵੀ ਪੈਸੇ ਗਏ ਸੀ। ਫਿਲਹਾਲ ਇਹ ਦੱਸ ਰਿਹਾ, ਇਹ ਕਹਿ ਰਿਹਾ ਕਿ ਗਾਰਡ ਅਸੀਂ ਨਹੀਂ ਰੱਖਿਆ ਕਿਉਂਕਿ ਪੈਸੇ ਜਿਹੜੇ ਆ ਉਹ ਏਟੀਐਮ 'ਚ ਜ਼ਿਆਦਾ ਨਹੀਂ ਸੀ ਹੁੰਦੇ ਹੈਗੇ, ਅਤੇ ਇਸੇ ਕਰਕੇ ਗਾਰਡ ਨਹੀਂ ਸੀ ਇਹਨਾਂ ਨੇ ਰੱਖਿਆ ਹੋਇਆ, ਅਤੇ ਬਾਕੀ ਵੈਰੀਫਾਈ ਕਰ ਲੈਣੇ ਆ, ਅਜੇ ਇਹਨਾਂ ਨੇ ਦੱਸਿਆ ਨਹੀਂ ਸਾਨੂੰ।
ਸਰ ਹਾਂਜੀ ਸਰ, ਕਿੰਨੇ ਕੁ ਵਜੇ ਹੋਇਆ ਇਹ?
ਅਜੇ ਤੇ ਨਾ ਬੈਂਕ ਵੱਲੋਂ ਕੋਈ ਸਾਨੂੰ ਜਿਹੜੀ ਆ ਫੁਟੇਜ ਪ੍ਰੋਵਾਈਡ ਨਹੀਂ ਕਰਾਈ ਗਈ। ਅਦਰਵਾਈਜ਼ ਅਸੀਂ ਦਾਇਣੇ ਬਾਏਂ ਤੋਂ ਜਿਹੜੀ ਫੁਟੇਜ ਦੇ ਮੁਤਾਬਕ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਦੇ ਵਿੱਚ ਵਿੱਚ ਦਾ ਇੰਸੀਡੈਂਟ ਜਿਹੜਾ ਆ ਉਹ ਕਲੀਅਰ ਹੋ ਰਿਹਾ।
ਏਟੀਐਮ ਪੱਟ ਕੇ ਲੈ ਗਏ, ਪੱਟ ਕੇ ਲੈ ਗਏ ਕਿ ਏਟੀਐਮ ਕੱਟਿਆ ਗਿਆ?
ਏਟੀਐਮ ਤੋੜਿਆ ਗਿਆ ਜਾਂ ਕੱਟਿਆ ਗਿਆ?
ਇਨੀਸ਼ੀਅਲੀ ਜੋ ਦੇਖਿਆ ਜੀ, ਕੱਟ ਕੇ ਲੈ ਕੇ ਗਏ ਆ। ਬਾਕੀ ਫਰਦਰ ਜਿਹੜੀ ਫੁਟੇਜ ਵਗੈਰਾ ਜਦੋਂ ਆਉਂਦੀ ਆ, ਉੱਥੋਂ ਜ਼ਿਆਦਾ ਕਲੀਅਰ ਹੋਏਗਾ ਜੀ।
ਅੱਛਾ ਜੀ।
ਅਜੇ ਬੈਂਕ ਵਾਲੇ ਫੁਟੇਜ ਨਹੀਂ ਪ੍ਰੋਵਾਈਡ ਕਰਵਾ ਰਹੇ।
ਡਿਪਟੀ ਸਾਹਿਬ, ਕਿੰਨੇ ਵਜੇ ਤੁਸੀਂ ਮਾਰਨਿੰਗ ਕਿੰਨੇ ਵਜੇ ਆਏ ਹੋਏ ਆ ਜੀ?
ਅਸੀਂ ਤਾਂ ਜਿਹੜਾ ਸਾਢੇ ਕੁ ਨੌ ਵਜੇ ਸਰਪੰਚ ਦਾ ਫੋਨ ਆਇਆ ਸੀ ਜੀ।
ਅੱਛਾ ਜੀ। ਡਿਪਟੀ
ਮਤਲਬ ਕਿ ਇਹਨਾਂ ਵੱਲੋਂ ਕੋਈ ਵੀ ਜਿਹੜਾ ਆਪਣਾ ਸਿਕਿਉਰਿਟੀ ਦਾ ਜਿਹੜਾ ਇਹਨਾਂ ਦੇ ਇੰਤਜ਼ਾਮ ਹੁੰਦੇ ਆ ਕਿ ਇਹਨਾਂ ਦੇ ਪੂਰੇ ਉਸੇ ਵੇਲੇ ਜਿਹੜੀ ਆ ਮੇਲ ਜਾਂ ਜਿਹੜੇ ਵੀ ਸਰਵੀਲੈਂਸ ਸਿਸਟਮ ਇਹਨਾਂ ਨੇ ਬੈਂਕ ਦੇ ਵਿੱਚ ਚੱਲਦਾ ਹੁੰਦਾ, ਉਹ ਬਿਲਕੁਲ ਹੀ ਇਹਨਾਂ ਦਾ ਫਲਾ ਆ, ਬਿਲਕੁਲ ਹੀ ਬਿਲ- ਕੋਈ ਵੀ ਜਿਹੜਾ ਆ ਉਹ ਸਰਵੀਲੈਂਸ ਦਾ ਸਿਸਟਮ ਨਹੀਂ ਚੱਲ ਰਿਹਾ ਸੀ ਇਹਨਾਂ ਦਾ।
ਡਿਪਟੀ ਸਾਹਿਬ, ਹੁਣ ਤਾਂ ਕਾਫੀ ਟਾਈਮ ਹੋ ਗਿਆ, ਸਾਢੇ ਬਾਰਾਂ ਹੋ ਗਿਆ, ਹੁਣ ਤੱਕ ਇਹਨਾਂ ਨੇ ਕੋਈ ਨਹੀਂ ਦੱਸਿਆ ਵੀ ਕਿੰਨੀ ਕੁ ਅਮਾਉਂਟ ਗਈ ਆ।
ਸਰ
ਮਤਲਬ ਟਿਲ ਡੇਟ ਅਜੇ ਤੱਕ ਇਹਨਾਂ ਨੇ ਸਾਨੂੰ ਫੁਟੇਜ ਨਹੀਂ ਪ੍ਰੋਵਾਈਡ ਕਰਵਾ ਪਾਏ। ਬਾਕੀ ਫਰਦਰ ਫੁਟੇਜ ਲੈਣ ਤੋਂ ਬਾਅਦ ਹੀ ਇਹਨਾਂ ਦੀ ਬਾਕੀ ਦੇਖਾਂਗੇ।
ਸਰ ਕੋਈ
ਡਿਪਟੀ ਸਾਹਿਬ, ਇੱਦਾਂ ਦੇ ਘਟਨਾ ਕਾਫੀ ਵਾਪਰ ਚੁੱਕੀਆਂ ਇੱਦਾਂ ਦੀਆਂ ਜਿਹੜੀ ਬੈਂਕ ਵਾਲੇ ਨਹੀਂ ਕੋਈ ਇੱਦਾਂ ਦੀ ਫੁਟੇਜ ਦਿੰਦੇ ਜਾਂ ਸਿਕਿਉਰਿਟੀ?
ਬੈਂਕ ਵਾਲਿਆਂ ਨੂੰ ਜੀ ਬਹੁਤ ਵੱਖ-ਵੱਖ ਸਮੇਂ 'ਤੇ ਚੈੱਕ ਕਰ ਰਹੇ ਆ ਜੀ।
ਇੱਕ ਮਿੰਟ ਜੀ, ਇੱਕ ਮੇਰਾ ਸਵਾਲ ਮੇਰਾ ਸਵਾਲ ਮੇਰਾ ਸਵਾਲ ਪੂਰਾ ਹੋਣ। ਨਾ ਕੋਈ ਸਿਕਿਉਰਿਟੀ ਰੱਖਦੇ ਆ ਜੀ, ਨਾ ਕੋਈ ਇਹ ਹੁਣ ਤੱਕ ਡਿਟੇਲ ਦਿੰਦੇ ਪੁਲਿਸ ਨੂੰ। ਪਹਿਲਾਂ ਵੀ ਹੋ ਚੁੱਕਾ ਹੈ, ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਜਾਂਦਾ ਇਹਨਾਂ ਬੈਂਕ ਵਾਲਿਆਂ ਤੇ ਜੀ?
ਬਿਲਕੁਲ ਜੀ, ਇਸ ਵਾਰੀ ਐਕਸ਼ਨ ਵੀ ਹੋਏਗਾ ਇਹਨਾਂ ਖਿਲਾਫ, ਠੀਕ ਹੈ ਜੀ, ਕਿਉਂਕਿ ਅਸੀਂ ਇਹਨਾਂ ਨੂੰ ਵੱਖ-ਵੱਖ ਸਮੇਂ 'ਤੇ ਜਿਹੜੀਆਂ ਲੈਟਰਾਂ ਜਾਰੀ ਕੀਤੀਆਂ ਸੀ ਕਿ ਇਹ ਪਹਿਲਾਂ ਵੀ ਇੰਸੀਡੈਂਟ ਇਸ ਬੈਂਕ ਦੇ ਵਿੱਚ ਹੋ ਚੁੱਕਾ ਬਾਈ ਦੇ ਵਿੱਚ, ਤੇ ਫਿਰ ਵੀ ਇਸ ਤਰ੍ਹਾਂ ਨੇ ਸਾਡੀਆਂ ਚਿੱਠੀਆਂ ਦੇ ਬਾਵਜੂਦ ਵੀ ਇੱਥੇ ਕੋਈ ਗਾਰਡ ਜਿਹੜਾ ਆ ਉਹ ਡਿਪਲਾਈ ਨਹੀਂ ਕੀਤਾ ਜੀ।
ਕੁਛ ਇਹ ਇਹ ਪਤਾ ਲੱਗਿਆ ਲੁਟੇਰੇ ਆਏ ਕਿੱਦਾਂ ਸੀਗੇ? ਲੁਟੇਰੇ ਜਿਹੜੇ ਆ ਗੱਡੀ 'ਚ ਆਏ ਜਾਂ ਕਿੱਦਾਂ ਆਏ ਆ?
ਮੈਂ ਉਹ ਦੁਬਾਰਾ ਰਿਪੀਟ ਕਰ ਦਿੰਦਾ ਜੀ ਕਿ ਇੱਥੇ ਆਲਰੇਡੀ ਜਿਹੜੀ ਗਹਿਣੇ ਬਾਏ ਤੋਂ ਜਿਹੜੀ ਫੁਟੇਜ ਸਾਨੂੰ ਹਾਸਲ ਹੋਈ ਆ, ਉਹਦੇ ਤੋਂ ਹੀ ਅਸੀਂ ਫਰਦਰ ਜਿਹੜਾ ਕਰ ਰਹੇ ਹਾਂ, ਤੇ ਜਿਹੜੀ ਬੈਂਕ ਵੱਲੋਂ ਵੀ ਜਿਹੜੀ ਫੁਟੇਜ ਜਦੋਂ ਪ੍ਰੋਵਾਈਡ ਕਰਾਈ ਜਾਏਗੀ, ਐਕਚੁਅਲ 'ਚ ਉਦੋਂ ਪੋਜੀਸ਼ਨ ਪਤਾ ਲੱਗੇਗੀ ਕਿ ਕਿਹੜਾ ਵਹੀਕਲ ਆ ਜਾਂ ਕਿੰਨੇ ਜਿਹੜੇ ਹੈਗੇ ਸੀ ਕਰਨ ਵਾਲੇ ਜਿਹੜੇ ਸੀ।
ਕਿਹੜੀ ਬੈਂਕ ਹੈ ਜੀ ਇਹ?
ਸਰ ਕੈਮਰੇ
ਐਸ ਬੀ I the bank ਹੈ।
ਸਰ, ਕੈਮਰੇ ਵਗੈਰਾ ਨਹੀਂ ਲੱਗੇ ਇੱਥੇ?
ਕੈਮਰੇ ਲੱਗੇ ਆ ਜੀ, ਪਰ ਕੈਮਰੇ ਅਜੇ ਤੱਕ ਜਿਹੜਾ ਵਰਕਿੰਗ ਕੰਡੀਸ਼ਨ ਉਹਨਾਂ ਦੇ ਲੱਗੇ ਹੋਏ ਆ, ਇਹਨਾਂ ਦਾ ਬੈਕਅਪ ਜਿਹੜਾ ਦੇਖਣ ਆਏ ਆ ਇਹਨਾਂ ਦੇ, ਜਿਹੜਾ ਨੂੰ ਇਹਨਾਂ ਨੇ ਸਰਵੇਲੈਂਸ ਦਿੱਤੀ ਹੋਈ ਹੈ ਬੈਂਕ ਦੀ, ਪਰ ਟਿਲ ਟਾਈਮ ਜਿਹੜਾ ਆ ਅਜੇ ਤੱਕ ਵੀ ਇਹ ਸਰਵੇਲੈਂਸ ਪ੍ਰੋਵਾਈਡ ਨਹੀਂ ਕਰਾ ਪਾਏ।
ਸਰ, ਕੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਫਿਲਹਾਲ?
ਸਰਪੰਚ ਦੇ ਬਿਆਨ ਤੇ ਐਫ I R ਦਰਜ ਕਰ ਰਹੇ ਹਾਂ ਜੀ, ਕਿਉਂਕਿ ਇਹਨਾਂ ਨੇ ਤੇ ਅਜੇ ਤੱਕ ਸਾਨੂੰ ਪ੍ਰੋਵਾਈਡ ਹੀ ਕੁਛ ਨਹੀਂ ਕਰਾਇਆ ਡਾਟਾ ਜੀ।
ਤੇ ਕੀ ਲੱਗਦਾ ਇਹਦੇ ਵਿੱਚ ਬੈਂਕ ਵਾਲਿਆਂ ਦਾ ਕੀ ਲੱਗਦਾ ਤੁਹਾਨੂੰ ਬਈ?
ਬੈਂਕ ਵਾਲਿਆਂ ਦਾ ਕੋਈ ਬਹੁਤ ਵੱਡਾ ਲੈਕ ਹੈ ਜੀ।
ਠੀਕ ਹੈ।